ਘੰਟਾ ਘਰ ਦੀ ਇੱਕ ਦੁਕਾਨ 55 ਨੰਬਰ ਹੈ, ਉਹਦਾ ਯੂਨਿਟ 1 ਖੁੱਲ ਚੁੱਕਿਆ ਹੈ 48 ਨੰਬਰ ਦੁਕਾਨ ਤੇ। ਵੈਸੇ ਤੇ ਹਾਲੇ ਇਹ ਟਰਾਂਸਫਾਰਮਰ ਲੈਂਡਮਾਰਕ ਹੈ, ਲੇਕਿਨ 6 ਮਹੀਨੇ ਬਾਅਦ ਇਹ ਲੈਂਡਮਾਰਕ ਬਣ ਜਾਏ। ਸ਼ਨੀਵਾਰ ਨੂੰ ਡਰਾ ਹੋਇਆ ਸੀ, 3 ਕਰੋੜ ਦਾ ਪਹਿਲਾ ਇਨਾਮ ਸੀ। ਪੰਜਾਬ 'ਚ ਹੜ੍ਹ ਆ ਗਏ, ਟਿਕਟਾਂ ਘੱਟ ਵਿਕੀਆਂ। ਮੈਂ ਵੀ ਨਹੀਂ ਪ੍ਰਮੋਟ ਕੀਤੀ ਸੀ ਉਹ ਲਾਟਰੀ, ਕਿਉਂਕਿ ਪੰਜਾਬ ਦੇ ਹਾਲਾਤ ਨੂੰ ਦੇਖਦੇ ਮੇਰਾ ਲਾਟਰੀ ਪ੍ਰਮੋਟ ਕਰਨ ਨੂੰ ਚਿੱਤ ਨਹੀਂ ਕਰਦਾ ਸੀ। ਤੇ ਉਹਦਾ 3 ਕਰੋੜ ਸਾਡੇ ਕੋਲ ਅਨਸੋਲਡ ਹੋ ਗਿਆ। ਇੱਕ 5 ਲੱਖ ਦਾ ਵੀ ਇਨਾਮ ਹੋਰ ਅਨਸੋਲਡ ਹੋਇਆ, ਲੇਕਿਨ ਇੱਕ ਲੱਕੀ ਜੇਤੂ, ਕਹਿੰਦੇ ਨਾ ਜਿਹਦੇ ਮੁਕੱਦਰਾਂ 'ਚ ਹੁੰਦਾ ਉਹਨੂੰ ਮਿਲਦਾ। 5 ਲੱਖ ਰੁਪਏ ਤੀਸਰਾ ਇਨਾਮ ਭਾਈ ਸਾਹਿਬ ਨੂੰ ਨਿਕਲਿਆ। ਇਤਫਾਕ ਦੇਖੋ ਸਾਡੇ ਕੋਲੋਂ, ਉਸ ਤੋਂ ਅਗਲੇ ਦਿਨ 6 ਰੁਪਏ ਵਾਲੀ ਲਾਟਰੀ ਚ ਐਤਵਾਰ ਨੂੰ 4.5 ਲੱਖ ਨਿਕਲਿਆ, ਸੋਮਵਾਰ ਨੂੰ 6 ਰੁਪਏ ਵਾਲੀ 2.25 ਲੱਖ ਨਿਕਲਿਆ।
5 ਲੱਖ ਰੁਪਏ ਦੀ ਜੀ।
5 ਲੱਖ ਦੀ। ਪਹਿਲੀ ਵਾਰੀ ਲੋਟਰੀ ਪਾਈ ਸੀ ਜਾਂ ਅੱਗੇ ਵੀ ਪਾਉਂਦੇ ਹੋ?
ਨਹੀਂ, ਪਹਿਲੀ ਵਾਰੀ ਪਾਈ ਸੀਗੀ ਜੀ।
ਤੇ ਪਹਿਲੀ ਵਾਰੀ ਲੋਟਰੀ ਪਾਈ ਤੇ ਪਹਿਲੀ ਵਾਰ ਦੇ ਵਿੱਚ ਇਨਾਮ ਨਿਕਲ ਆਇਆ, ਕਿਵੇਂ ਦਾ ਲੱਗ ਰਿਹਾ?
ਹਾਂਜੀ ਜੀ, ਬਿਲਕੁਲ। ਬਹੁਤ ਵਧੀਆ ਜੀ।
Gandhi Brothers ਦੀ ਦੁਕਾਨ ਤੋਂ ਹੀ ਕਿਉਂ ਲੋਟਰੀ ਪਾਈ?
ਇਹ ਦੇਖਦੇ ਰਹਿੰਦੇ ਹਾਂ ਜੀ, ਇਨਾਮ ਨਿਕਲਦੇ ਰਹਿੰਦੇ ਨੇ। Instagram ਵਗੈਰਾ 'ਤੇ ਫੋਲੋ ਕੀਤਾ ਹੋਇਆ ਹੈ, ਵੀਡੀਓਜ਼ ਵਗੈਰਾ ਦੇਖਦੇ ਹਾਂ ਅਤੇ ਉੱਥੋਂ ਦੇਖ ਕੇ ਲੰਘ ਰਹੇ ਸੀ, ਦੇਖਿਆ ਚਲੋ ਅੰਕਲ ਖੜ੍ਹੇ ਸੀ ਬਾਹਰ, ਮੈਂ ਕਿਹਾ ਚਲੋ ਵੱਡੇ ਬਜ਼ੁਰਗ ਖੜ੍ਹੇ ਨਾਲ, ਮੈਂ ਕਿਹਾ ਚਲੋ ਪਾਈਏ। ਉਹ ਪਾਈ ਲੋਟਰੀ, ਬਾਬਾ ਜੀ ਦੀ ਕਿਰਪਾ ਨਾਲ ਨਿਕਲੀ। ਰੱਬਾ ਸਭ ਨੂੰ ਚਾਂਸ ਦੇਵੇ, ਸਭ ਦੇ ਮੁਕੱਦਰ ਖੋਲ੍ਹੇ, ਸਭ ਦੀ ਲੋਟਰੀ ਨਿਕਲੇ, ਹਰ ਇੱਕ ਬੰਦਾ ਆ ਕੇ ਗਾਂਧੀ ਜੀ ਤੋਂ ਬ੍ਰਦਰਸ ਤੋਂ ਪਾਵੇ ਲੋਟਰੀ ਤੇ ਉਹਨਾਂ ਦਾ ਇਨਾਮ ਨਿਕਲੇ।
ਤੇ ਹੁਣ ਇਹ ਵੀਰਾ ਦੀਵਾਲੀ ਬੰਪਰ ਪਾ ਰਿਹਾ, ਕੀ ਪਤਾ 11 ਕਰੋੜ ਦੇ ਵੀ ਮਾਲਕ ਨਿਕਲਣ, ਕਿਉਂਕਿ ਬਿਗਨਰਸ ਲੱਕ ਕਹਿੰਦੇ ਆ ਨਾ, ਹਮੇਸ਼ਾ ਕੰਮ ਆਉਂਦਾ। ਪਹਿਲੀ ਵਾਰ ਲੋਟਰੀ ਪਾਈ, 5 ਲੱਖ ਨਿਕਲਿਆ, ਹੁਣ ਦੂਜੀ ਵਾਰ ਪਾਣਗੇ, ਦੇਖੋ ਪਰਮਾਤਮਾ ਮਿਹਰ ਕਰੇ ਤਾਂ ਕੀ ਪਤਾ ਇਸ ਵਾਰ ਪਹਿਲੇ ਇਨਾਮ ਦੇ 11 ਕਰੋੜ ਦੇ ਹੱਕਦਾਰ ਬਣ ਜਾਣ।
ਇੱਕ ਵਿਸ਼ਵਾਸ ਹੁੰਦਾ ਲੋਕਾਂ ਦੇ ਉੱਤੇ।
ਇੱਕ ਵਿਸ਼ਵਾਸ ਹੁੰਦਾ ਲੋਕਾਂ ਨੂੰ ਕਿ ਹਾਂ, Gandhi Brothers ਤੋਂ ਇਨਾਮ ਟਿਕਟ ਲਈ ਹੈ, ਲੱਕੀ ਸ਼ਾਪ ਹੈ, ਸਾਡਾ ਨਿਕਲੂਗਾ। ਹੋਪ ਹਰ ਇੱਕ ਨੂੰ ਹੋਣਾ ਚਾਹੀਦਾ। Hope is a good thing, ਕਿ ਉਹ ਵਧੀਆ ਚੀਜ਼ ਹੈ। ਹੋਪ ਰੱਖ ਕੇ ਜੇ ਤੁਸੀਂ ਪਾਓਗੇ, ਸ਼ਾਇਦ ਤੁਹਾਡਾ ਇਨਾਮ ਵੀ ਨਿਕਲ ਜੇ।
ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਸ਼ਾਪਸ ਨੇ ਆਪਣੀਆਂ ਜਿੱਥੇ ਲੋਕ ਆ ਕੇ ਲੋਟਰੀ ਲੈ ਸਕਦੇ ਨੇ?
ਇਸ ਤੋਂ ਇਲਾਵਾ ਜੀ ਆਪਣੀਆਂ ਪੂਰੀਆਂ ਟੋਟਲ ਕਵਾਂ ਤਾਂ ਪੰਜ ਦੁਕਾਨਾਂ ਨੇ। ਇੱਕ ਜੋਧਾ ਪਿੰਡ 'ਚ ਹੈ, ਸ਼ਾਪ ਨੰਬਰ 1 ਜੈਨ ਸਵੀਟਸ ਦੇ ਨਾਲ, ਦੁੱਗਰੀ ਸ਼ਾਪ ਨੰਬਰ 7 ਮੇਨ ਮਾਰਕੀਟ ਹੈ ਲਾਈਟਾਂ ਵਾਲੀ, 11 ਨੰਬਰ ਦੁਕਾਨ ਸਮਰਾਲਾ ਚੌਂਕ ਮੇਨ ਬਾਜ਼ਾਰ ਮੇਨ ਚੌਂਕ ਦੇ ਵਿੱਚ, ਲੋਟਰੀ ਮਾਰਕੀਟ ਜਿਹਨੂੰ ਕਹਿੰਦੇ ਆ। ਫਿਰ 55 ਨੰਬਰ ਤੇ 48 ਨੰਬਰ ਗੁਰੂ ਤੇਗ ਬਹਾਦਰ ਮਾਰਕੀਟ। ਪੰਜ ਦੁਕਾਨਾਂ ਹੋ ਚੁੱਕੀਆਂ, ਪੰਜ ਬ੍ਰਾਂਚਾਂ ਤੁਸੀਂ ਕਿਤੋਂ ਵੀ ਲੈ ਸਕਦੇ ਹੋ।
ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਖਿਆਲ ਹੈ ਕਿ ਆਪਾਂ ਜੇ ਲੋਟਰੀ ਪਾਣੀ ਤਾਂ ਕਿੰਨੇ ਤਰ੍ਹਾਂ ਦੀਆਂ, ਕਿੰਨੇ ਰੁਪਏ ਦੀਆਂ ਲੋਟਰੀਆਂ ਪਾ ਸਕਦੇ।
ਦੇਖੋ, 6 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਦਿਨ 'ਚ 3 ਡਰਾਅ ਨੇ। ਜਿਹੜੀਆਂ ਲਾਟਰੀਆਂ 55 ਨੰਬਰ ਦੁਕਾਨ ਤੇ ਉਹੀ ਇੱਥੇ ਮਿਲਣਗੀਆਂ, ਠੀਕ ਹੈ। ਉਸ ਤੋਂ ਬਾਅਦ 50 ਰੁਪਏ ਵਾਲੀ ਪੰਜਾਬ ਸਰਕਾਰ ਦੀ ਰੋਜ਼ ਖੁੱਲ੍ਹਦੀ ਹੈ, 25 ਲੱਖ ਵਾਲੀ, 200 ਰੁਪਏ ਵਾਲੀ 1.5 ਕਰੋੜ ਰੁਪਏ ਦਾ ਹਰ ਮਹੀਨੇ 1 ਕਰੋੜਪਤੀ ਬਣਾਉਂਦੀ ਬਣਾਉਂਦੀ ਹੈ, 5 ਲੱਖ ਟਿਕਟਾਂ ਨੇ। ਫਿਰ ਗੱਲ ਕਰਦੇ ਹਾਂ ਦੀਵਾਲੀ ਬੰਪਰ ਦੀ, ਤੇ ਉਹ ਆਪਣੀ ਨਾਗਾਲੈਂਡ ਸਟੇਟ ਦੀ ਹੈਗੀ ਹੈ ਪੂਜਾ ਬੰਪਰ।
ਲੋਟਰੀ ਖਰੀਦਣੀ ਹੋਵੇ ਤਾਂ ਸਭ ਦੇ ਮਨ ਦੇ ਵਿੱਚ ਇੱਕੋ ਹੀ ਨਾਮ ਆਉਂਦਾ ਹੈ, Gandhi Brothers। ਸੋ Gandhi Brothers ਦੀ ਇੱਕ ਨਵੀਂ ਦੁਕਾਨ ਜਿਹੜੀ ਅੱਜ ਇੱਕ ਹੋਰ ਓਪਨ ਹੋ ਚੁੱਕੀ ਹੈ ਤੇ ਸਭ ਤੋਂ ਖੁਸ਼ਖਬਰੀ ਜਿਹੜੀ ਹੈ ਇਹ ਹੈ ਕਿ ਨਵੀਂ ਦੁਕਾਨ ਖੁੱਲ੍ਹਦੇ ਸਾਰ ਹੀ ਇੱਕ ਸ਼ਖਸ ਦੀ ਜਿਹੜੀ ਹੈ ਲੋਟਰੀ ਵੀ ਨਿਕਲ ਆਈ ਹੈ। ਤਾਂ ਮਨਮੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਨਮੀਤ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਡਬਲ ਮੁਬਾਰਕਾਂ ਨੇ। ਇੱਕ ਦੁਕਾਨ ਨਵੀਂ ਓਪਨ ਕੀਤੀ, ਨਾਲ ਹੀ ਜਿਹੜਾ ਇੱਕ ਨਵੇਂ ਸ਼ਖਸ ਦੀ ਜਿਹੜੀ ਹੈ ਲੋਟਰੀ ਵੀ ਨਿਕਲ ਆਈ।
ਹਾਂ ਜੀ, ਸਭ ਤੋਂ ਪਹਿਲਾਂ ਤੁਹਾਡੇ ਡੇਲੀ ਪੋਸਟ ਦੇ ਸਰੋਤਿਆਂ ਨੂੰ ਬਹੁਤ-ਬਹੁਤ ਪਿਆਰ, ਸਤਿ ਸ੍ਰੀ ਅਕਾਲ। ਨਰਾਤੇ ਆ ਚੁੱਕੇ ਨੇ ਜੀ, ਮਹਾਮਾਈ ਦਾ ਗੁਣਗਾਨ ਚੱਲ ਰਿਹਾ ਹੈ। ਇਹੀ ਇਸ ਨਰਾਤੇ 'ਚ ਮੈਂ ਕਹਿੰਦਾ ਮਾਤਾ ਲక్ష్ਮੀ ਦੀ ਵੀ ਐਤਕੀ ਦੀਵਾਲੀ ਤੇ ਬਹੁਤ ਆ ਰਹੀ ਹੈ। ਤੇ ਗੱਲ ਕਰਦੇ ਹਾਂ, ਅੱਜ ਖੜੇ ਹਾਂ ਸ਼ਾਪ ਨੰਬਰ 48 ਗੁਰੂ ਤੇਗ ਬਹਾਦਰ ਮਾਰਕੀਟ, ਘੰਟਾ ਘਰ ਦੀ ਇੱਕ ਦੁਕਾਨ 55 ਨੰਬਰ ਹੈ, ਉਹਦਾ ਯੂਨਿਟ 1 ਖੁੱਲ ਚੁੱਕਿਆ ਹੈ 48 ਨੰਬਰ ਦੁਕਾਨ ਤੇ।
ਜੀ,
ਵੈਸੇ ਤੇ ਹਾਲੇ ਇਹ ਟਰਾਂਸਫਾਰਮਰ ਲੈਂਡਮਾਰਕ ਹੈ, ਲੇਕਿਨ 6 ਮਹੀਨੇ ਬਾਅਦ ਇਹ ਲੈਂਡਮਾਰਕ ਬਣ ਜਾਏਗਾ, ਇਹ ਤੁਹਾਨੂੰ ਵੀ ਪਤਾ ਹੀ ਹੈ। ਠੀਕ ਹੈ, ਰਹੀ ਗੱਲ, ਸ਼ੁਰੂ ਕਰਦੇ ਹਾਂ। ਗਣੇਸ਼ ਚਤੁਰਥੀ ਦੀ ਲਾਟਰੀ ਸ਼ਨੀਵਾਰ ਨੂੰ ਡਰਾ ਹੋਇਆ ਸੀ, 3 ਕਰੋੜ ਦਾ ਪਹਿਲਾ ਇਨਾਮ ਸੀ। ਪੰਜਾਬ 'ਚ ਹੜ੍ਹ ਆ ਗਏ, ਟਿਕਟਾਂ ਘੱਟ ਵਿਕੀਆਂ, ਮੈਂ ਵੀ ਨਹੀਂ ਪ੍ਰਮੋਟ ਕੀਤੀ ਸੀ ਉਹ ਲਾਟਰੀ, ਕਿਉਂਕਿ ਪੰਜਾਬ ਦੇ ਹਾਲਾਤ ਨੂੰ ਦੇਖਦੇ ਮੇਰਾ ਲਾਟਰੀ ਪ੍ਰਮੋਟ ਕਰਨ ਨੂੰ ਚਿੱਤ ਨਹੀਂ ਕਰਦਾ ਸੀ। ਤੇ ਉਹਦਾ 3 ਕਰੋੜ ਸਾਡੇ ਕੋਲ ਅਨਸੋਲਡ ਹੋ ਗਿਆ। ਇੱਕ 5 ਲੱਖ ਦਾ ਵੀ ਇਨਾਮ ਹੋਰ ਅਨਸੋਲਡ ਹੋਇਆ, ਲੇਕਿਨ ਇੱਕ ਲੱਕੀ ਜੇਤੂ, ਕਹਿੰਦੇ ਨਾ ਜਿਹਦੇ ਮੁਕੱਦਰਾਂ 'ਚ ਹੁੰਦਾ ਉਹਨੂੰ ਮਿਲਦਾ, 5 ਲੱਖ ਰੁਪਏ ਤੀਸਰਾ ਇਨਾਮ ਭਾਈ ਸਾਹਿਬ ਨੂੰ ਨਿਕਲਿਆ। ਇਤਫਾਕ ਦੇਖੋ ਸਾਡੇ ਕੋਲੋਂ, ਉਸ ਤੋਂ ਅਗਲੇ ਦਿਨ 6 ਰੁਪਏ ਵਾਲੀ ਲਾਟਰੀ 'ਚ ਐਤਵਾਰ ਨੂੰ 4.5 ਲੱਖ ਨਿਕਲਿਆ, ਸੋਮਵਾਰ ਨੂੰ 6 ਰੁਪਏ ਵਾਲੀ 2.25 ਲੱਖ ਨਿਕਲਿਆ। ਨਰਾਤੇ ਆਂਦੇ ਹੀ ਇਨਾਮਾਂ ਦੀ ਝੜੀਆਂ ਸ਼ੁਰੂਆਤ ਹੋ ਗਈਆਂ ਨੇ। ਹੁਣ ਦੀਵਾਲੀ ਬੰਪਰ ਦਾ ਹੈ 11 ਕਰੋੜ ਰੁਪਇਆ। ਆਸ ਕਰਦੇ ਹਾਂ ਗੁਰੂ ਸਾਹਿਬ ਮਾਤਾ ਲక్ష్ਮੀ ਇਸ ਤੇ ਵੀ ਕਿਰਪਾ ਕਰੂਗੀ। ਬਾਕੀ ਤੁਸੀਂ ਇੱਕ ਵਾਰੀ ਭਾਈ ਸਾਹਿਬ ਨਾਲ ਗੱਲਾਂ ਕਰ ਲਓ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਮਨਪ੍ਰੀਤ ਸਿੰਘ ਹੈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਤੁਹਾਡੀ ਲੋਟਰੀ ਨਿਕਲੀ। ਕਿੰਨੇ ਦੀ ਲੋਟਰੀ ਨਿਕਲੀ?
5 ਲੱਖ ਰੁਪਏ ਦੀ ਜੀ।
5 ਲੱਖ ਦੀ। ਪਹਿਲੀ ਵਾਰੀ ਲੋਟਰੀ ਪਾਈ ਸੀ ਜਾਂ ਅੱਗੇ ਵੀ ਪਾਉਂਦੇ ਹੋ?
ਨਹੀਂ, ਪਹਿਲੀ ਵਾਰੀ ਪਾਈ ਸੀਗੀ ਜੀ।
ਤੇ ਪਹਿਲੀ ਵਾਰੀ ਲੋਟਰੀ ਪਾਈ ਤੇ ਪਹਿਲੀ ਵਾਰ ਦੇ ਵਿੱਚ ਇਨਾਮ ਨਿਕਲ ਆਇਆ, ਕਿਵੇਂ ਦਾ ਲੱਗ ਰਿਹਾ?
ਹਾਂਜੀ ਜੀ, ਬਿਲਕੁਲ। ਬਹੁਤ ਵਧੀਆ ਜੀ।
ਤੇ ਗਾਂਧੀ ਬ੍ਰਦਰਜ਼ ਦੀ ਦੁਕਾਨ ਤੋਂ ਹੀ ਕਿਉਂ ਲੋਟਰੀ ਪਾਈ?
ਇਹ ਦੇਖਦੇ ਰਹਿੰਦੇ ਹਾਂ ਜੀ, ਇਨਾਮ ਨਿਕਲਦੇ ਰਹਿੰਦੇ ਨੇ, Instagram ਵਗੈਰਾ 'ਤੇ ਫੋਲੋ ਕੀਤਾ ਹੋਇਆ ਹੈ, ਵੀਡੀਓਜ਼ ਵਗੈਰਾ ਦੇਖਦੇ ਹਾਂ ਅਤੇ ਉੱਥੋਂ ਦੇਖ ਕੇ ਲੰਘ ਰਹੇ ਸੀ, ਦੇਖਿਆ ਚਲੋ ਅੰਕਲ ਖੜ੍ਹੇ ਸੀ ਬਾਹਰ, ਮੈਂ ਕਿਹਾ ਯਾਰ ਚਲੋ ਵੱਡੇ ਬਜ਼ੁਰਗ ਖੜ੍ਹੇ ਨਾਲ, ਮੈਂ ਕਿਹਾ ਚਲੋ ਪਾਈਏ, ਉਹ ਪਾਈ ਲੋਟਰੀ, ਬਾਬਾ ਜੀ ਦੀ ਕਿਰਪਾ ਨਾਲ ਨਿਕਲੀ।
ਇਹ ਕਹਿੰਦੇ ਆ ਕਿ ਗਾਂਧੀ ਬ੍ਰਦਰਜ਼ ਦੀ ਦੁਕਾਨ ਤੋਂ ਜਿਹੜੀ ਵੀ ਲੋਟਰੀ ਲਓ ਨਾ, ਨਿਕਲਦੀ ਨਿਕਲਦੀ ਹੈ। ਤਾਂ ਤੁਹਾਨੂੰ ਵੀ ਲੱਗਿਆ ਸੀ ਵੀ ਹਾਂ, ਮੈਂ ਲੋਟਰੀ ਪਾਉਣ ਲੱਗਾ ਤੇ ਮੇਰੀ 100% ਨਿਕਲਣੀ ਨਿਕਲਣੀ ਹੈ?
ਦੇਖੋ ਜੀ, ਇਹ ਤਾਂ ਬਾਬਾ ਜੀ ਦੇ ਕਹਿੰਦੇ ਆਪਾਂ ਕਿ ਹਾਂ 100% ਨਿਕਲਣੀ ਨਿਕਲਣੀ ਹੈ, ਜ਼ਰੂਰੀ ਨਹੀਂ ਹੈ। ਹਾਂ, ਹਰ ਬੰਦੇ ਦਾ ਦਿਲ ਹੁੰਦਾ ਕਿ ਯਾਰ ਨਿਕਲੇ, ਇਹ ਨਹੀਂ ਕਿ ਮੈਂ ਕਹਿ ਸਕਦਾ ਕਿ ਨਿਕਲਣੀ ਹੀ ਨਿਕਲਣੀ ਹੈ। ਹਰੇਕ ਬੰਦੇ ਦਾ ਦਿਲ ਹੁੰਦਾ ਯਾਰ ਨਿਕਲੇ ਇਨਾਮ, ਮੈਂ ਵੀ ਜਿੱਤਾਂ, ਮੇਰਾ ਵੀ ਦਿਲ ਹੈ।
ਹੋਰ ਜਿੰਨੇ ਬੰਦੇ ਪਾਉਂਦੇ ਨੇ, ਹਰੇਕ ਦਾ ਬੰਦੇ ਦਾ ਹੁੰਦਾ। ਮੈਂ ਕਹਿੰਦਾ ਹਰ ਬਾਬਾ ਰੱਬਾ ਸਭ ਨੂੰ ਚਾਂਸ ਦੇਵੇ, ਸਭ ਦੇ ਮੁਕੱਦਰ ਖੋਲੇ, ਸਭ ਦੀ ਲੋਟਰੀ ਨਿਕਲੇ, ਹਰੇਕ ਬੰਦਾ ਆ ਕੇ ਗਾਂਧੀ ਜੀ ਤੋਂ ਬ੍ਰਦਰਸ ਤੋਂ ਪਾਵੇ ਲੋਟਰੀ ਤੇ ਉਹਨਾਂ ਦਾ ਇਨਾਮ ਨਿਕਲੇ।
ਤੇ ਲੋਟਰੀ ਜਦੋਂ ਨਿਕਲੀ ਤਾਂ ਫਿਰ ਕਿਹੋ ਜਿਹਾ ਰਿਐਕਸ਼ਨ ਸੀ ਜਦੋਂ ਪਤਾ ਲੱਗਿਆ? ਇੱਕਦਮ ਸ਼ੌਕ ਹੋ ਗਏ ਵੀ ਹਾਂ, ਮੇਰਾ ਇਨਾਮ ਨਿਕਲ ਆਇਆ, ਪਹਿਲੀ ਵਾਰੀ ਲੋਟਰੀ ਪਾਈ ਸੀ, ਪਹਿਲੀ ਵਾਰ 'ਚ ਨਿਕਲ ਆਇਆ?
ਹਾਂਜੀ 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 ਹਾਂਜੀ, ਬਿਲਕੁਲ। ਮੈਂ Instagram 'ਤੇ ਭਾਈ ਦਾ ਪੇਜ ਦੇਖ ਰਿਹਾ ਸੀ। ਨੈਕਸਟ ਡੇ ਮੈਂ ਕਿਹਾ ਚੱਲ ਦੇਖਾਂ ਰਿਜ਼ਲਟ ਕੀ ਆਇਆ। ਦੇਖਿਆ ਤੇ ਚਲੋ ਇਹਨਾਂ ਨੇ ਪਾਈ ਹੋਈ ਸੀ ਰਿਜ਼ਲਟ ਦੀ ਫੋਟੋ, ਤੇ ਮੈਂ ਕਿਹਾ ਫਿਰ ਚੈੱਕ ਕੀਤਾ ਤੇ ਕੁਦਰਤ ਮੇਰਾ ਆ ਨਿਕਲਿਆ ਹੋਇਆ ਸੀ। ਇੱਕ ਵਾਰੀ ਤਾਂ ਥੋੜ੍ਹਾ ਜਿਹਾ ਬੰਦਾ ਸ਼ੌਕ ਹੋਈ ਜਾਂਦਾ, ਤੇ ਫਿਰ ਹੌਲੀ ਹੌਲੀ ਲੱਗਿਆ ਹਾਂ ਵੀ ਚਲੋ ਨਿਕਲੀ ਹੈ ਲੋਟਰੀ। ਫਿਰ ਨੈਕਸਟ ਡੇ ਫਿਰ ਭਾਈ ਨਾਲ ਗੱਲ ਕਰ ਲਈ ਸੀਗੀ ਤੇ ਪਤਾ ਲੱਗਿਆ ਕਿ ਹਾਂ ਵੀ ਸ਼ੋਰ ਹੈ, ਨਿਕਲੀ ਹੈ ਲੋਟਰੀ।
ਤੇ ਫੈਮਿਲੀ ਮੈਂਬਰਸ ਦੇ ਵਿੱਚ ਫਿਰ ਕਿੰਨੀ ਖੁਸ਼ੀ ਦੇਖਣ ਨੂੰ ਮਿਲੀ?
ਬਹੁਤ ਖੁਸ਼ੀ ਜੀ।
ਹੁਣ ਅਗਲੀ ਲੋਟਰੀ ਕਿਹੜੀ ਪਾਉਣ ਜਾ ਰਹੇ ਹੋ?
ਹੁਣ ਦੀਵਾਲੀ ਬੰਪਰ ਪਾਵਾਂਗੇ ਜੀ।
ਦੀਵਾਲੀ ਬੰਪਰ।
ਹਾਂਜੀ ਹਾਂਜੀ, ਜ਼ਰੂਰ।
ਹੁਣ ਇਹ 11 ਕਰੋੜ ਦਾ ਇਨਾਮ ਕੱਢਣਗੇ।
ਸੋ ਤਰਨ ਜੀ, ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ ਬਹੁਤ ਬਹੁਤ। ਡੇਲੀ ਪੋਸਟ ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਇਹ ਵੀਰਾ ਦੀਵਾਲੀ ਬੰਪਰ ਪਾ ਰਿਹਾ, ਕੀ ਪਤਾ 11 ਕਰੋੜ ਦੇ ਵੀ ਮਾਲਕ ਨਿਕਲਣ, ਕਿਉਂਕਿ ਬਿਗਨਰਸ ਲੱਕ ਕਹਿੰਦੇ ਆ ਨਾ, ਹਮੇਸ਼ਾ ਕੰਮ ਆਉਂਦਾ। ਪਹਿਲੀ ਵਾਰ ਲੋਟਰੀ ਪਾਈ, 5 ਲੱਖ ਨਿਕਲਿਆ, ਹੁਣ ਦੂਜੀ ਵਾਰ ਪਾਣਗੇ, ਦੇਖੋ ਪਰਮਾਤਮਾ ਮਿਹਰ ਕਰੇ ਤਾਂ ਕੀ ਪਤਾ ਇਸ ਵਾਰ ਪਹਿਲੇ ਇਨਾਮ ਦੇ 11 ਕਰੋੜ ਦੇ ਹੱਕਦਾਰ ਬਣ ਜਾਣ। ਬਾਕੀ ਮੈਂ ਥੋੜ੍ਹੀ ਜਿਹੀ ਜੇ ਗੱਲ ਕਰਾਂ 20 ਤਰੀਕ ਤੋਂ ਲੈ ਕੇ 22 ਤਰੀਕ ਤੱਕ ਦੀ, ਅੱਜ 23 ਹੈ, ਹਾਲੇ ਡਰਾਅ ਸ਼ੁਰੂ ਹੋਣੇ ਆ। 20 ਤਰੀਕ ਨੂੰ ਇਹਨਾਂ ਦਾ 5 ਲੱਖ ਦਾ ਇਨਾਮ ਗਣੇਸ਼ ਚਤੁਰਥੀ ਬੰਪਰ 'ਚ 3 ਕਰੋੜ ਅਨਸੋਲਡ ਹੋ ਗਿਆ ਸੀ, ਜੋ ਕਿ 3 ਕਰੋੜ ਪਹਿਲਾ ਇਨਾਮ ਸੀ, ਉਹ ਅਨਸੋਲਡ ਹੋ ਗਿਆ, ਟਿਕਟ ਘੱਟ ਵਿਕੀ ਤਾਂ ਅਨਸੋਲਡ 'ਚ ਚਲੇ ਗਿਆ। ਬਾਕੀ ਉਸ ਤੋਂ ਬਾਅਦ ਇਨਾਮ ਆਇਆ ਮਹਾਰਾਸ਼ਟਰ ਚਲੇ ਗਿਆ। ਤੇ 21 ਤਰੀਕ ਦੀ ਗੱਲ ਕਰਾਂ ਤੇ 4.5 ਲੱਖ ਦਾ ਇਨਾਮ, ਤੇ 22 ਤਰੀਕ ਦੀ ਗੱਲ ਕਰਾਂ ਤਾਂ 2,25,000 ਦਾ ਇਨਾਮ ਆਇਆ। ਟਿਕਟ ਵੀ ਮੇਰੇ ਕੋਲ ਹੈ, ਵਿਨਰ ਦੇ ਗਏ, ਟਿਕਟ ਕੈਸ਼ ਲੈ ਗਏ। ਤੇ ਉਸ ਤੋਂ ਬਾਅਦ ਗੱਲ ਕਰੀਏ 23 ਤਰੀਕ ਦੀ, ਹਲੇ ਪੂਰਾ ਦਿਨ ਪਿਆ, ਦੇਖੋ ਕੀ ਬਣਦਾ। ਤੁਸੀਂ ਆਹ ਦੇਖ ਲਓ ਨਾ ਕਿ ਦਿਨੋਂ ਦਿਨ ਰੋਜ਼ ਇਨਾਮ ਕੱਢਦੇ ਆ, ਤੇ ਤਾਂ ਹੀ ਲੋਕਾਂ ਨੂੰ ਭਰੋਸਾ ਹੈ ਕਿ ਇੱਥੋਂ ਇਨਾਮ ਨਿਕਲਦੇ ਆ। ਬਾਕੀ ਤੁਸੀਂ ਕਿਹਾ ਸੀ ਕਿ 100% ਇਨਾਮ ਨਿਕਲੂਗਾ ਹੀ ਨਿਕਲੂਗਾ, ਇਹ ਸਿਰਫ 100% ਪਰਮਾਤਮਾ ਨੂੰ ਪਤਾ ਹੁੰਦਾ ਕਿਹਦਾ ਨਿਕਲਣਾ ਹੈ ਨਾ, ਠੀਕ ਹੈ।
ਇੱਕ ਵਿਸ਼ਵਾਸ ਹੁੰਦਾ ਲੋਕਾਂ ਦੇ ਉੱਤੇ।
ਹਾਂ, ਇੱਕ ਵਿਸ਼ਵਾਸ ਹੁੰਦਾ ਲੋਕਾਂ ਨੂੰ ਕਿ ਹਾਂ, ਗਾਂਧੀ ਬ੍ਰਦਰਜ਼ ਤੋਂ ਇਨਾਮ ਟਿਕਟ ਲਈ ਹੈ, ਲੱਕੀ ਸ਼ਾਪ ਹੈ, ਸਾਡਾ ਨਿਕਲੂਗਾ। ਹੋਪ ਹਰ ਇੱਕ ਨੂੰ ਹੋਣਾ ਚਾਹੀਦਾ, hope is a good thing, ਕਿ ਉਹ ਵਧੀਆ ਚੀਜ਼ ਹੈ। ਹੋਪ ਰੱਖ ਕੇ ਜੇ ਤੁਸੀਂ ਪਾਓਗੇ ਸ਼ਾਇਦ ਤੁਹਾਡਾ ਇਨਾਮ ਵੀ ਨਿਕਲ ਜੇ, ਕਿਉਂਕਿ ਜਿਹੜਾ ਲੋਟਰੀ ਪਾਉਂਦਾ ਉਹ ਆਹ ਉਮੀਦ ਨਾਲ ਤਾਂ ਪਾਉਂਦਾ ਨਹੀਂ ਕਿ ਯਾਰ ਮੇਰਾ ਤਾਂ ਨਿਕਲਣਾ ਨਹੀਂ, ਉਹੀ ਕਹਿੰਦਾ ਨਾ ਯਾਰ ਮੈਂ ਪਾ ਰਿਹਾ ਤਾਂ ਮੇਰਾ ਨਿਕਲੇ। ਬਸ ਇਹੀ ਭਰੋਸਾ ਹੈ ਜੀ, ਇਹੀ ਪੋਜ਼ੀਟਿਵਿਟੀ ਨਾਲ ਹਮੇਸ਼ਾ ਇਨਾਮ ਆ ਜਾਂਦੇ ਆ। ਹਾਂਜੀ,
ਸੋ ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਸ਼ਾਪਸ ਨੇ ਆਪਣੀਆਂ ਜਿੱਥੇ ਲੋਕ ਆ ਕੇ ਲੋਟਰੀ ਲੈ ਸਕਦੇ ਨੇ?
ਇਸ ਤੋਂ ਇਲਾਵਾ ਜੀ ਆਪਣੀਆਂ ਪੂਰੀਆਂ ਟੋਟਲ ਕਵਾਂ ਤਾਂ 5 ਦੁਕਾਨਾਂ ਨੇ। ਇੱਕ ਜੋਧਾ ਪਿੰਡ 'ਚ ਹੈ, ਸ਼ਾਪ ਨੰਬਰ 1 ਜੈਨ ਸਵੀਟਸ ਦੇ ਨਾਲ, ਦੁੱਗਰੀ ਸ਼ਾਪ ਨੰਬਰ 7 ਮੇਨ ਮਾਰਕੀਟ ਹੈ ਲਾਈਟਾਂ ਵਾਲੀ, 11 ਨੰਬਰ ਦੁਕਾਨ ਸਮਰਾਲਾ ਚੌਂਕ ਮੇਨ ਬਾਜ਼ਾਰ ਮੇਨ ਚੌਂਕ ਦੇ ਵਿੱਚ ਲੋਟਰੀ ਮਾਰਕੀਟ ਜਿਹਨੂੰ ਕਹਿੰਦੇ ਆ। ਫਿਰ 55 ਨੰਬਰ ਤੇ 48 ਨੰਬਰ ਗੁਰੂ ਤੇਗ ਬਹਾਦਰ ਮਾਰਕੀਟ, 5 ਦੁਕਾਨਾਂ ਹੋ ਚੁੱਕੀਆਂ, 5 ਬ੍ਰਾਂਚਾਂ ਤੁਸੀਂ ਕਿਤੋਂ ਵੀ ਲੈ ਸਕਦੇ ਹੋ ਟਿਕਟ।
ਸੋ ਸਮਾਂ ਕੀ ਰਹਿਣ ਵਾਲਾ?
ਸਮਾਂ ਜੀ ਹਰ ਇੱਕ ਦਾ ਵੱਖਰਾ ਵੱਖਰਾ, ਕਿਉਂਕਿ ਕੁਝ ਦੁਕਾਨਾਂ ਹਾਲੇ ਨਵੀਆਂ ਖੁੱਲੀਆਂ। ਮੈਂ ਕੋਸ਼ਿਸ਼ ਕਰਦਾ ਕਿ ਤੁਸੀਂ 9 ਵਜੇ ਤੋਂ ਬਾਅਦ ਹੀ ਜਾਇਓ ਕਿਸੇ ਵੀ ਦੁਕਾਨ 'ਤੇ ਜਦੋਂ ਜਾਓਗੇ, ਤਾਂ ਕਿ ਉਹ ਓਪਨ ਮਿਲੇ ਤੁਹਾਨੂੰ। ਤੇ 8 ਵਜੇ ਤੱਕ ਲਾਸਟ ਦੁਕਾਨ ਜਿਹੜੀ 55 ਨੰਬਰ ਹੈ ਆਪਣੀ, ਇਹ 10 ਵਜੇ ਤੱਕ ਹੁੰਦੀ ਹੈ ਤੇ 6 ਵਜੇ ਸਵੇਰੇ ਓਪਨ ਹੋ ਜਾਂਦੀ ਹੈ। ਘੰਟਾ ਘਰ ਦੀ 55 ਨੰਬਰ ਦੁਕਾਨ।
ਮਨਮੀਤ ਜੀ, ਕਿੰਨੇ ਤਰ੍ਹਾਂ ਦੀਆਂ ਲੋਟਰੀਆਂ ਨੇ? ਆਪਣੇ ਜਿਹੜੇ ਸਰੋਤੇ ਦੇਖ ਰਹੇ ਨੇ ਵੀਡੀਓ ਨੂੰ, ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਖਿਆਲ ਹੈ ਕਿ ਆਪਾਂ ਜੇ ਲੋਟਰੀ ਪਾਣੀ ਤਾਂ ਕਿੰਨੇ ਤਰ੍ਹਾਂ ਦੀਆਂ, ਕਿੰਨੇ ਰੁਪਏ ਦੀਆਂ ਲੋਟਰੀਆਂ ਪਾ ਸਕਦੇ ਹਾਂ?
ਦੇਖੋ, 6 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਦਿਨ 'ਚ 3 ਡਰਾਅ ਨੇ। ਜਿਹੜੀਆਂ ਲਾਟਰੀਆਂ 55 ਨੰਬਰ ਦੁਕਾਨ ਤੇ ਉਹੀ ਇੱਥੇ ਮਿਲਣਗੀਆਂ, ਠੀਕ ਹੈ। ਉਸ ਤੋਂ ਬਾਅਦ 50 ਰੁਪਏ ਵਾਲੀ ਪੰਜਾਬ ਸਰਕਾਰ ਦੀ ਰੋਜ਼ ਖੁੱਲ੍ਹਦੀ ਹੈ, 25 ਲੱਖ ਵਾਲੀ, 200 ਰੁਪਏ ਵਾਲੀ 1.5 ਕਰੋੜ ਰੁਪਏ ਦਾ ਹਰ ਮਹੀਨੇ 1 ਕਰੋੜਪਤੀ ਬਣਾਉਂਦੀ ਬਣਾਉਂਦੀ ਹੈ, 5 ਲੱਖ ਟਿਕਟਾਂ ਨੇ। ਫਿਰ ਗੱਲ ਕਰਦੇ ਹਾਂ ਦੀਵਾਲੀ ਬੰਪਰ ਦੀ, ਤੇ ਉਹ ਆਪਣੀ ਨਾਗਾਲੈਂਡ ਸਟੇਟ ਦੀ ਹੈਗੀ ਹੈ ਪੂਜਾ ਬੰਪਰ, ਉਹ ਹਰ ਸਾਲ ਆਉਂਦੀ ਹੈ ਜੀ। ਇਹੀ ਗਣੇਸ਼ ਚਤੁਰਥੀ ਦਾ ਸਮਝ ਲਓ ਸੇਮ 3 ਕਰੋੜ ਵਾਲਾ ਸੇਮ ਉਹੀ ਸਕੀਮ ਹੈ। ਸਾਰੀ ਲਾਟਰੀ ਸੇਮ ਸਾਰੀਆਂ ਦੁਕਾਨਾਂ ਤੇ ਮਿਲਦੀਆਂ ਜੋ 55 ਨੰਬਰ ਤੇ ਮਿਲਦੀ ਹੈ।
ਖੁਸ਼ੀ ਕਿੰਨੀ ਕੁ ਮਿਲਦੀ ਹੈ ਜਦੋਂ ਲੋਕ ਆ ਕੇ ਕਹਿੰਦੇ ਨੇ ਕਿ ਮਨਮੀਤ ਜੀ, ਅਸੀਂ ਸਪੈਸ਼ਲ ਤੁਹਾਡੀ ਦੁਕਾਨ ਤੇ ਇੰਨੀ ਦੂਰੋਂ ਦੀ ਲੋਟਰੀ ਲੈਣ ਦੇ ਲਈ ਆਏ ਹਾਂ?
ਦੇਖੋ, ਬੜੀ ਖੁਸ਼ੀ ਮਿਲਦੀ ਹੈ, ਲੇਕਿਨ ਮੈਂ ਇਹਨੂੰ ਗੁਰੂ ਨਾਨਕ ਦੀ ਵਡਿਆਈ ਕਹਿੰਦਾ, ਕਿਉਂਕਿ ਮੇਰੇ ਜ਼ਰਰਾ ਕੀ ਕਿਆ ਔਕਾਤ ਸੂਰਜ ਕੇ ਸਾਹਮਣੇ। 35 ਸਾਲ ਨਾ ਮੇਰੇ ਪਿਛਲੇ 41 ਸਾਲ ਹੋ ਗਏ ਨੇ, 35 ਸਾਲ ਨਾ ਜ਼ਿੰਦਗੀ ਨੇ ਮੂਲੀ ਕੁਤਰਾ ਜਿਵੇਂ ਨਹੀਂ ਕੁਤਰੀ ਦਾ, ਉਵੇਂ ਜ਼ਿੰਦਗੀ ਨੇ ਕੁਤਰਿਆ। ਹੁਣ ਸੁੱਖ ਦਿੱਤਾ ਲੋਕਾਂ ਨੇ ਤੇ ਲੋਕ ਮੱਚਦੇ ਵੀ ਪਏ ਨੇ, ਲੇਕਿਨ ਕੋਈ ਨਹੀਂ, ਮੈਂ ਆਪਣੀ ਚਾਲ ਚੱਲ ਰਿਹਾ, ਆਪਣੀ ਬ੍ਰਾਂਚਾਂ ਖੋਲ ਰਿਹਾ, ਆਪਣੇ ਆਪ ਨੂੰ ਗਰੋ ਕਰਨ ਦੀ। ਬੇਟਾ ਦੇਖੋ ਜੀ, ਅਗਰ ਨਾਲ ਨਾ ਮੇਰੇ ਜੁੜਦਾ ਤੇ ਸ਼ਾਇਦ ਮੈਂ ਇੰਨਾ ਕੰਮ ਨਾ ਕਰ ਪਾਉਂਦਾ।
ਕਹਿੰਦੇ 1 ਔਰ 1 11 ਹੋ ਜਾਂਦੇ ਨੇ, ਤਾਂ ਉਹ ਬੇਟੇ ਦੇ ਨਾਲ ਹੋ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਲਾਂਕਿ ਮੇਰੇ ਬੇਟੇ ਦੇ ਕਰਕੇ ਹੀ ਅੱਜ ਆਪਾਂ ਇਹ ਬ੍ਰਾਂਚਾਂ ਖੋਲ ਪਾ ਰਹੇ ਹਾਂ, ਨਹੀਂ ਤੇ ਮੈਂ ਆਪਣੀ ਦੁਕਾਨ ਤੇ ਹੀ ਸਮਟ ਜਾਣਾ ਸੀ ਸਿਰਫ। ਇਹ ਸਾਰੀ ਇਹਦੀ ਮਿਹਨਤ ਹੈ ਜੀ।
ਸੋ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਕਰਾਂਗੇ ਜੀ ਕਿ ਨਵਰਾਤਰੇ ਆ ਗਏ ਨੇ, ਇਹ ਮਹਾਮਾਈ ਦੇ ਸ਼ੁਭ ਦਿਹਾੜੇ ਨੇ। ਵੈਸੇ ਜਿੰਨੀ ਵੀ ਇੰਡੀਆ 'ਚ ਨਾ ਅੱਛੀ ਸ਼ੁਭ ਖਰੀਦਦਾਰੀ ਹੁੰਦੀ ਹੈ, ਉਹ ਪਹਿਲੇ ਨਰਾਤੇ ਤੋਂ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖੋ, ਅੱਜ ਨਵੀਂ ਦੁਕਾਨ ਹੈ, ਤੁਹਾਡੇ ਸਾਹਮਣੇ ਗਾਹਕ ਚੱਲ ਰਿਹਾ ਨਾ। ਬਸ ਇਹੀ ਹੈ ਕਿ ਟਿਕਟ ਖਰੀਦੋ, ਮਹਾਮਾਈ ਦਾ ਨਾਂ ਲੈ ਕੇ ਖਰੀਦੋ, ਅਰਦਾਸ ਕਰੋ ਕਿ ਮਾਤਾ ਮੈਨੂੰ ਵੀ ਦੇ ਕੋਈ ਲక్ష్ਮੀ, ਮੇਰੇ ਘਰ ਵੀ ਆਵੇ। ਵੈਸੇ ਵੀ ਦੀਵਾਲੀ ਨੂੰ ਮਾਤਾ ਲక్ష్ਮੀ ਦਾ ਤਿਉਹਾਰ ਕਿਹਾ ਜਾਂਦਾ, ਠੀਕ ਹੈ ਜੀ।
ਬਿਲਕੁਲ
ਮੈਂ ਤਾਂ ਇਹੀ ਕਹਿੰਦਾ ਕਿ ਸੰਸਾਰ 'ਚ ਨਾ ਸਭ ਕੋਲ ਖੁਸ਼ੀਆਂ ਆਉਣ, ਲੇਕਿਨ ਅੱਜ ਦੇ ਸਮਾਜ 'ਚ ਨਾ, ਅੱਜ ਦੇ ਯੁੱਗ 'ਚ ਪੈਸਾ ਬਹੁਤ ਮੈਟਰ ਕਰਦਾ। ਔਰ ਪੰਜਾਬ ਸਰਕਾਰ ਦੀ ਖੂਬੀ ਹੈ ਕਿ ਜੇ ਇੱਕ 11 ਕਰੋੜ ਦੇ ਰਹੀ ਹੈ ਤੇ ਤਿੰਨ ਬੰਦਿਆਂ ਨੂੰ 1-1 ਕਰੋੜ ਵੀ ਦੇ ਰਹੀ ਹੈ, ਇੱਕ ਦਾ ਘਰ ਨਹੀਂ ਭਰ ਰਹੀ।
ਬਿਲਕੁਲ ਬਿਲਕੁਲ।
ਥਰਡ ਪ੍ਰਾਈਜ਼ 50-50 ਲੱਖ ਦੇ ਤਿੰਨ ਦੇ ਰਹੀ ਹੈ, ਫੋਰਥ 9 ਇਨਾਮ 10-10 ਲੱਖ ਦੇ, 9 5-5 ਲੱਖ ਦੇ। ਇਹ ਬੜੀ ਅੱਛੀ ਚੀਜ਼ ਹੈ ਜੋ ਗੁਰੂ ਨਾਨਕ ਕਰੇ ਕਿ ਇਹ ਲਾਟਰੀ ਸਫਲ ਹੋਵੇ। ਉਮੀਦ ਕਰਦਾ ਇਸ ਤਰ੍ਹਾਂ ਹੀ ਸਫਲਤਾ ਚੱਲਦੀ ਰਹੇ, ਇੱਕ ਦਿਨ ਆਵੇ ਕਿ 25-25 ਕਰੋੜ ਦੇ ਵੀ ਇਨਾਮ ਹੋਣ ਇਹਨਾਂ ਲਾਟਰੀਆਂ।
ਸੋ ਬਿਲਕੁਲ, ਜੇਕਰ ਤੁਸੀਂ ਵੀ ਕਰੋੜਪਤੀ ਜਾਂ ਫਿਰ ਲੱਖਪਤੀ ਬਣਨ ਦਾ ਸੁਪਨਾ ਦੇਖ ਰਹੇ ਹੋ ਤਾਂ ਗਾਂਧੀ ਬ੍ਰਦਰਜ਼ ਦੀਆਂ ਦੁਕਾਨਾਂ ਤੁਹਾਨੂੰ ਦੱਸ ਦਿੱਤੀਆਂ, ਟਾਈਮਿੰਗ ਵੀ ਜਿਹੜੀ ਤੁਹਾਨੂੰ ਦੱਸ ਦਿੱਤੀ ਹੈ, ਤਾਂ ਇੱਥੇ ਆ ਕੇ ਜਿਹੜਾ ਦੀਵਾਲੀ ਬੰਪਰ ਤੁਸੀਂ ਲੈ ਸਕਦੇ ਹੋ। 11 ਕਰੋੜ ਰੁਪਏ ਦਾ ਇਸ ਵਾਰ ਬੰਪਰ ਜਿਹੜਾ ਕੱਢਿਆ ਗਿਆ, ਤੇ ਇੱਥੇ ਆ ਕੇ ਜ਼ਰੂਰ ਆਪਣਾ ਲਾਟਰੀ ਖਰੀਦ ਕੇ ਤੇ ਆਪਣਾ ਕਰੋੜਪਤੀ ਬਣਨ ਦਾ ਸੁਪਨੇ ਨੂੰ ਸਾਕਾਰ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.